ਤੁਸੀਂ ਇੱਥੇ ਪਹੁੰਚੇ ਨੇ, ਇੱਕ, ਅ, ਮੁੱਖ ਮੰਤਰੀ ਮਿਲੇ ਨਹੀਂ?
ਨਹੀਂ, ਇੱਥੇ ਨਹੀਂ ਮਿਲੇ। ਅਗਲਾ ਪਲਾਨ ਮੀਟਿੰਗ ਤੋਂ ਬਾਅਦ ਪਤਾ ਲੱਗੂਗਾ ਮੁੱਖ ਮੰਤਰੀ ਨੇ ਕੀ ਗੱਲ ਚੱਲਦੀ ਹੈ। ਇੱਕ ਢੇਰੀ ਲਾਜ਼ਮੀ ਖਰੀਦ, ਉਹਨਾਂ ਮੰਤਰੀ ਜਾਂਦਾ, ਚਾਹੇ ਐਮਐਲਏ ਜਾਂਦਾ, ਚਾਹੇ ਕੋਈ ਜਾਂਦਾ, ਪਰ ਐਤਕੀ ਐਲਾਨ ਹੋਇਆ, ਖਰੀਦੀ ਕਿਤੇ ਨਹੀਂ।
ਝੋਨੇ ਦਾ ਤੇ ਡੀਏਪੀ ਦਾ।
ਝੋਨੇ ਦਾ ਡੀਏਪੀ।
ਮੁੱਖ ਮੰਤਰੀ ਨਾਲ ਕਰਾਂਗੇ, ਦੂਸਰੇ ਨਾਲ ਕਿਸੇ ਨਾਲ ਨਹੀਂ ਕਰਾਂਗੇ।
ਸੋ ਅੱਜ ਕਿਸਾਨਾਂ ਦੇ ਵੱਲੋਂ ਲ- ਲਗਾਤਾਰ ਜਿਹੜਾ ਕਿ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾਂਦਾ, ਜੇ ਮੁੱਖ ਮੰਤਰੀ bhagwant mann ਦੀ ਰਿਹਾਇਸ਼ ਵਿਖੇ ਵੀ ਮੀਟਿੰਗ ਕਰਨ ਲਈ ਪਹੁੰਚੇ ਨੇ, ਕੀ ਕੁਝ ਗੱਲਬਾਤ ਹੋਈ ਹੈ? ਸੋ ਸਰ, ਅ, ਕੀ ਕੁਝ ਗੱਲਬਾਤ ਹੋਈ ਹੈ ਮੀਟਿੰਗ?
ਗੱਲਬਾਤ ਤਾਂ ਉੱਥੇ ਤਾਂ ਅ, ਅਫਸਰ ਸੀਗੇ, ਉੱਥੇ ਤਾਂ ਕੋਈ ਨਹੀਂ, ਜਿਹੜਾ ਹੁਣ ਸੈਕਟਰੀ ਪਾਪਾ ਦੇ ਨੇਗੇ।
ਹਾਂ
ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨਾਲ ਮੀਟਿੰਗ ਕਰਨੀ ਹੈ, ਹੋਰ ਕਿਸੇ ਨਾਲ ਬਿਲਕੁਲ ਨਹੀਂ ਕਰਾਂਗੇ। ਹੁਣ ਸਾਨੂੰ ਕਿਸਾਨ ਭਵਨ ਦੀ ਮੁੱਖ ਮੰਗਾਂ ਤਾਂ ਇਹੀ ਵੀ ਇੱਕ ਖਰੀਦ ਨਹੀਂ ਆ ਰਹੀ, ਡੀਏਪੀ ਦੀ ਖਾਦ, ਸਮਝ ਲੈ ਜਿਵੇਂ ਕੋਈ ਆੜ੍ਹਤੀਆਂ ਦੀਆਂ ਸਮੱਸਿਆ ਨੇ, ਸੈਲਰ ਮਾਲਕਾਂ ਦੀਆਂ ਸਮੱਸਿਆ ਨੇ, ਸਾਰੀਆਂ ਸਮੱਸਿਆ, ਮਜ਼ਦੂਰਾਂ ਦੀਆਂ ਸਮੱਸਿਆ ਨੇ, ਉਹਨਾਂ ਦੀ ਅਮ, ਅ, ਦਿਹਾੜੀ ਵਧਾਉਣ ਵਾਸਤੇ ਸਾਰੀਆਂ ਸਮੱਸਿਆ ਨੇ।
ਹੂੰ ਸੋ ਕੀ ਮੁੱਖ ਮੰਗਾਂ ਕੀ ਨੇ? ਹਾਂ ਹੂੰ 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 ਸੋ ਅੱਜ ਤੁਸੀਂ ਇੱਥੇ ਪਹੁੰਚੇ ਨੇ, ਇੱਕ, ਅ, ਮੁੱਖ ਮੰਤਰੀ ਮਿਲੇ ਨਹੀਂ?
ਨਹੀਂ, ਇੱਥੇ ਨਹੀਂ ਮਿਲੇ। ਹੁਣ ਸਾਨੂੰ ਕਿਸਾਨ ਭਵਨ ਦਾ ਸਮਾਂ ਦਿੱਤਾ ਹੈ।
ਹਾਂ ਹੂੰ ਸੋ ਅਗਲਾ ਕੀ ਪਲਾਨ ਹੈਗਾ ਤੁਹਾਡਾ?
ਹੈਂ ਹੈਂ ਅਗਲਾ ਪਲਾਨ ਮੀਟਿੰਗ ਤੋਂ ਬਾਅਦ ਪਤਾ ਲੱਗੂਗਾ ਮੁੱਖ ਮੰਤਰੀ ਨੇ ਕੀ ਗੱਲ ਚੱਲਦੀ ਹੈ, ਫਿਰ ਮੀਟਿੰਗ ਸੱਦਾਂਗੇ।
ਅਗਲਾ ਪਲੈਨਿੰਗ ਕੀ ਹੈ? ਹੂੰ ਹਾਂ ਸੋ ਕਿਹੜੀ ਜਗ੍ਹਾ ਮੀਟਿੰਗ ਹੋ ਰਹੀ ਹੈ?
ਹੈਂ, ਪੰਜਾਬ ਭਵਨ, ਪੰਜਾਬ ਭਵਨ।
ਪੰਜਾਬ ਭਵਨ।
ਹਾਂ ਹਾਂ।
ਹਾਂ, ਸੋ ਜਿਸ ਤਰ੍ਹਾਂ ਨਾਲ ਹੁਣ ਝੋਨੇ ਦੀ ਜਿਹੜੀ ਖਰੀਦ ਹੋ ਸ਼ੁਰੂ ਹੋ ਚੁੱਕੀ ਹੈ, ਮੰਡੀਆਂ ਦੇ ਵਿੱਚ ਆਮਦ ਵੀ ਸ਼ੁਰੂ ਹੋ ਚੁੱਕੀ, ਕਿ ਪੁਖਤਾ ਇੰਤਜ਼ਾਮ?
ਨਹੀਂ ਨਹੀਂ ਨਹੀਂ, ਹਜੇ ਕਿਤੇ ਖਰੀਦ ਸ਼ੁਰੂ ਹੋਈ।
ਹੂੰ
ਦੂਜੀਆਂ ਸਰਕਾਰਾਂ ਇੱਕ ਤਰੀਕ ਨੂੰ ਸ਼ੁਰੂ ਕਰ ਦਿੰਦੀਆਂ।
ਹੂੰ
ਇੱਕ ਢੇਰੀ ਲਾਜ਼ਮੀ ਖਰੀਦ, ਉਹਨਾਂ ਮੰਤਰੀ ਜਾਂਦਾ, ਚਾਹੇ ਐਮਐਲਏ ਜਾਂਦਾ, ਚਾਹੇ ਕੋਈ ਜਾਂਦਾ, ਪਰ ਐਤਕੀ ਐਲਾਨ ਹੋਇਆ, ਖਰੀਦੀ ਕਿਤੇ ਨਹੀਂ ਬਿਲਕੁਲ ਵੀ।
ਹੂੰ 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 ਤੇ ਹੋਰ ਜਿਹੜਾ ਕਿ ਫਸਲ ਦੀ ਜਿਹੜੀ ਕਿ ਖਰੀਦ ਨੂੰ ਲੈ ਕੇ ਕੀਮਤ ਨਿਰਧਾਰਤ ਕੀਤੀ ਗਈ, ਉਸ ਤੋਂ ਸੈਟੀਸਫਾਈ ਹੋ?
ਨਹੀਂ, ਉਹ ਤਾਂ ਜਿਹੜੀ ਅਸ- ਆਪਣਾ ਸਰਕਾਰੀ ਰੇਟ ਹੈ ਉਹ ਮਿਲੂਗਾ, ਫਿਰ ਤਾਂ ਉਹ 'ਤੇ ਤਾਂ ਅਸੀਂ ਸਾਡਾ ਸਹੀ ਹੈ ਗੱਲ, ਇਹੀ ਗੱਲ ਹੈ, ਇਹੀ ਗੱਲ।
ਹੂੰ ਜੀ। ਸੋ ਬਾਕੀ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਰੁਲਦੂ ਸਿੰਘ ਮਾਨਸਾ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਉਹਨਾਂ ਦਾ ਕਹਿਣਾ ਹੈ ਕਿ ਅ, ਜੋ ਝੋਨੇ ਨੂੰ ਲੈ ਕੇ ਦਿੱਕਤ ਆ ਰਹੀ ਹੈਗੀ ਹੈ ਮੰਡੀਆਂ ਦੇ ਵਿੱਚ, ਜਿਹੜੇ ਕਿ ਖਰੀਦ ਇੰਤਜ਼ਾਮਾਂ ਨੂੰ ਲੈ ਕੇ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਜਿਹੜਾ ਕਿ ਮੁੱਖ ਮੰਤਰੀ bhagwant mann ਨਾਲ ਮੁਲਾਕਾਤ ਕਰਨ ਦੇ ਲਈ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ। ਕਿਸਾਨ ਜਿਹੜਾ ਕਿ ਇੱਥੇ ਅੱਜ ਮੁੱਖ ਮੰਤਰੀ bhagwant mann ਦੇ ਨਾਲ ਜਿਹੜਾ ਕਿ ਮੁਲਾਕਾਤ ਕਰਨ ਲਈ ਪਹੁੰਚੇ ਸਨ, ਪਰ ਜੋ ਸੀਐਮ ਇੱਥੇ ਨਾ ਹੋਣ ਦੀ ਵਜ੍ਹਾ ਕਰਕੇ ਹੈ ਉਹ ਮੀਟਿੰਗ ਨਹੀਂ ਹੋ ਸਕੀ, ਪਰ ਉੱਚ ਅਧਿਕਾਰੀਆਂ ਦੇ ਵੱਲੋਂ ਜ਼ਰੂਰ ਜਿਹੜੇ ਕਿਸਾਨਾਂ ਦੇ ਨਾਲ ਰਾਬਤਾ ਕੀਤਾ ਗਿਆ। ਸੋ ਇਹ ਤਸਵੀਰਾਂ ਦੇਖੋ ਸੀਐਮ ਹਾਊਸ ਦੀਆਂ ਨੇ, ਜਿੱਥੇ ਕਿ ਸਿਕਿਉਰਿਟੀ ਨੂੰ ਲੈ ਕੇ ਬਾਕਾਇਦਾ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਅਤੇ ਅ, ਜਿਹੜੀ ਇਹ ਅ, ਇੱਕ ਪਾਸੇ ਦੇਖ ਸਕਦੇ ਹੋ ਕਿ ਬੈਰੀਕੇਡਿੰਗ ਕੀਤੀ ਗਈ ਹੈ ਤੇ ਦੂਜੇ ਪਾਸੇ ਜਿਹੜਾ ਕੀ ਹੈ ਅ, ਪੁਲਿਸ ਦੇ ਵੱਲੋਂ ਵੀ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਨੇ। ਸੋ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਜਿਹੜੇ ਕਿ ਮਸਲੇ ਹੈਗੇ ਨੇ ਉਹ ਮੁੱਖ ਮੰਤਰੀ ਮਾਨ ਦੇ ਧਿਆਨ ਦੇ ਵਿੱਚ ਲਿਆਉਣ ਨੂੰ ਲੈ ਕੇ ਜਿਹੜਾ ਕਿ ਲਗਾਤਾਰ ਯਤਨ ਕਰ ਰਹੇ ਨੇ।
ਮੀਟਿੰਗ ਨਹੀਂ ਆਫੀਸ਼ੀਅਲਸ ਕਰਨੀ ਚਾਹੁੰਦੇ ਸੀ, ਅਸੀਂ ਰਿਫਿਊਜ਼ ਕਰਤਾ। ਅਸੀਂ ਕਿਹਾ ਸਿਰਫ ਤੇ ਸਿਰਫ ਚੀਫ ਮਿਨਿਸਟਰ ਨਾਲ ਮੀਟਿੰਗ ਕਰਨੀ ਹੈ, ਦੋ ਮੁੱਦਿਆਂ ਤੇ ਗੱਲ ਕਰਨੀ ਹੈ, ਬਾਕੀ ਜਿਹੜੇ ਮੁੱਦੇ ਨੇ ਉਹਦੇ ਤੇ ਫੇਰ ਮੀਟਿੰਗ ਸਾਨੂੰ ਦਿਓ, ਪਰ ਅੱਜ ਸਿਰਫ ਦੋ। ਉਹਨਾਂ ਨੇ ਹੁਣ ਸਾਨੂੰ ਉੱਥੇ ਬੁਲਾਇਆ ਪੰਜਾਬ ਭਵਨ, ਉੱਥੇ ਉੱਥੇ
ਪੰਜਾਬ ਭਵਨ ਚੱਲਿਆ ਮੀਟਿੰਗ। ਪੰਜਾਬ ਭਵਨ, ਪੰਜਾਬ ਭਵਨ ਚੱਲਿਆ ਮੀਟਿੰਗ।
ਪੰਜਾਬ ਭਵਨ।
ਉੱਥੇ ਬੈਠੇ ਨੇ, ਉੱਥੇ ਬੁਲਾਇਆ, ਹੁਣ ਉੱਥੇ ਨਹੀਂ ਜੀ, ਦੋ ਮੁੱਦੇ ਨੇ, ਕ- ਡੀਏਪੀ
ਕਿਹੜੇ ਮੁੱਦਿਆਂ ਤੇ ਗੱਲ ਕਰਨੀ ਹੈ? ਝੋਨੇ ਦਾ ਤੇ ਡੀਏਪੀ ਦਾ।
ਡੀਏਪੀ।
ਇਹ ਦੋ ਮੁੱਦਿਆਂ ਤੇ।
ਪੰਜਾਬ ਭਵਨ ਮੀਟਿੰਗ ਕਰਨ ਚੱਲੇ ਆ, ਉਦੋਂ ਬਾਅਦ ਤੁਹਾਨੂੰ ਦੱਸਾਂਗੇ। ਮੁੱਖ ਮੰਤਰੀ ਨਾਲ ਕਰਾਂਗੇ, ਦੂਸਰੇ ਨਾਲ ਕਿਸੇ ਨਾਲ ਨਹੀਂ ਕਰਾਂਗੇ, ਹੋਰ ਕਿਸੇ ਨਾਲ ਮੀਟਿੰਗ ਨਹੀਂ ਕਰਾਂਗੇ।
ਉਹ ਰਾਹ ਵੇਲਾ ਕਰ ਦਿਓ, ਉੱਥੇ ਆ ਰਿਹਾ ਮੁੱਖ ਮੰਤਰੀ।
ਪਰ ਜਿਹੜਾ ਕਿ ਫਿਰ ਵੀ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਅ, ਗੌਰ ਨਹੀਂ ਕਰ ਰਹੀ ਤੇ ਇਹਨਾਂ ਮੰਗਾਂ ਨੂੰ ਜਿਹੜਾ ਕੀ ਹੈ ਮੁੱਖ ਮੰਤਰੀ ਸਾਹਮਣੇ ਰੱਖਣ ਨੂੰ ਲੈ ਕੇ ਅੱਜ ਕਿਸਾਨ ਬਲਵੀਰ ਸਿੰਘ ਰਾਜੇਵਾਲ ਹੋ ਗਿਆ, ਰੁਲਦੂ ਸਿੰਘ ਮਾਨਸਾ ਹੋ ਗਿਆ, ਹੋਰ ਜਿਹੜੇ ਕਿ ਜਥੇਬੰਦੀਆਂ ਨੇ ਉਹ ਥੋੜੀ ਦੇਰ ਪਹਿਲਾਂ ਸੀਐਮ ਹਾਊਸ ਹੋ ਕੇ ਆਈਆਂ, ਪਰ ਮੁੱਖ ਮੰਤਰੀ ਨਹੀਂ। ਤਾਂ ਹੁਣ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਜਿਹੜੇ ਕਿਸਾਨ ਹੈਗੇ ਨੇ ਉਹ ਕਿਸਾਨ ਭਵਨ ਦੇ ਵੱਲ ਵਧ ਰਹੇ ਹਨ, ਜਿੱਥੇ ਕਿ ਮੀਟਿੰਗ ਰੱਖੀ ਗਈ ਹੈ ਤੇ ਉਸ ਮੀਟਿੰਗ ਦੇ ਵਿੱਚ ਕੀ ਜਿਹੜਾ ਕਿ ਫੈਸਲਾ ਲਿਆ ਜਾਂਦਾ ਇਹ ਦੇਖਣਾ ਹੁਣ ਬੇਹੱਦ ਅਹਿਮ ਹੋਵੇਗਾ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।